ਸਾਡੇ ਸ਼ੰਭੂ ਮੋਰਚਾ ਹੋਵੇ, ਚਾਹੇ ਖਨੌਰੀ ਮੋਰਚਾ ਹੋਵੇ, ਜੋ ਸਾਡੇ ਨਾਲ ਇਹਨਾਂ ਨੇ ਹੱਤਿਆਚਾਰ ਕੀਤਾ, ਸਾਡੇ ਕਿਸਾਨਾਂ ਤੇ ਤਸ਼ੱਦਦ ਢਾਇਆ, ਇਹ ਕੋਈ ਲੁਕੀ ਛੁਪੀ ਗੱਲ ਤਾਂ ਨਹੀਂ ਹੈਗੀ। ਤੋ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਕਿਸੇ ਵੀ ਬੰਦਾ, ਕੋਈ ਵੀ ਸਾਡਾ ਕਿਸਾਨ ਵੀਰ ਜਾਂ ਸਾਡੀ ਮਾਵਾਂ ਭੈਣਾਂ, ਜਿੰਨੇ ਵੀ ਆਪਣੇ ਜਥੇਬੰਦੀ ਦੇ ਮੁਤਾਬਕ ਦਿੱਤੇ ਹੋਏ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਲਈ, ਕਿਉਂਕਿ ਅੱਗੇ ਸਾਡੇ ਹੋਰ ਵੀ ਪ੍ਰੋਗਰਾਮ ਆ ਰਹੇ ਨੇ, ਉਹਨਾਂ ਨੂੰ ਅਸੀਂ ਵੱਧ ਚੜ੍ਹ ਕੇ ਪੂਰਾ ਤਨਦੇਹੀ ਨਾਲ ਆਪਣੇ ਪਿੰਡਾਂ ਦੇ ਵਿੱਚ ਪੂਰਾ ਪ੍ਰਚਾਰ ਕਰਕੇ ਇਹਨੂੰ ਲਾਗੂ ਕਰ ਸਕੀਏ। ਤਾਂ ਹੀ ਜਿਹੜੇ ਆਪਣੇ ਇਹ ਸਾਡੇ ਸੂਬੇ ਦੇ ਆਗੂ ਹੋਣ, ਚਾਹੇ ਸਾਡੇ ਪਿੰਡਾਂ ਦੇ ਹੋਣ, ਚਾਹੇ ਬਲਾਕਾਂ ਦੇ ਹੋਣ, ਜਿੰਨੇ ਵੀ ਵੱਖ-ਵੱਖ ਸਾਡੇ ਜਥੇਬੰਦੀਆਂ ਦੇ ਆਗੂ ਨੇ, ਤਾਂ ਹੀ ਅਸੀਂ ਛੁਡਾ ਸਕਦੇ ਉਹਨਾਂ ਨੂੰ, ਜੇ ਆਉਣ ਵਾਲੇ ਅਸੀਂ ਪ੍ਰੋਗਰਾਮਾਂ ਨੂੰ ਪੂਰਾ ਜ਼ੋਰ ਲਾ ਕੇ ਅਸੀਂ ਤਨਦੇਹੀ ਨਾਲ ਅਸੀਂ ਲਾਗੂ ਕਰਾਂਗੇ। ਤੇ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਬੰਦ ਨੇ, ਵੀ ਜਿੰਨਾ ਵੀ ਹੋ ਸਕਾ ਆਪੇ ਉਹਨਾਂ ਨੂੰ ਮੁਲਾਕਾਤ ਤੇ ਜਦੋਂ ਵੀ ਕਿਸੇ ਦਾ ਟਾਈਮ ਲੱਗਦਾ ਆਪਾਂ ਉਹਨਾਂ ਨਾਲ ਮੁਲਾਕਾਤ ਰਾਬਤਾ ਬਣਾਇਆ ਕਰੀਏ, ਕਿਉਂਕਿ ਜਿਹੜੇ ਸਾਡੇ ਅੰਦਰ ਆਗੂ ਨੇ ਉਹਨਾਂ ਦਾ ਵੀ ਹੌਸਲਾ ਹੁੰਦਾ ਹੈ ਵੀ ਜਿਹੜੇ ਸਾਡੇ ਪਿੱਛੇ ਕਮਾਂਡ ਸਾਂਭਣ ਵਾਲੇ ਆਗੂ ਹੈਗੇ ਨੇ ਚੜ੍ਹਦੀ ਕਲਾ ਦੇ ਵਿੱਚ ਨੇ। ਠੀਕ ਆ, ਸਾਡੇ ਵਿੱਚ ਵੱਖ-ਵੱਖ ਸੂਬਿਆਂ ਦੇ ਆਗੂ, ਜ਼ਿਲ੍ਹਿਆਂ ਦੇ, ਬਲਾਕਾਂ ਦੇ ਆਗੂ ਤੇ ਪਿੰਡਾਂ ਦੇ ਆਗੂ, ਸੰਗਰੂਰ ਜੇਲ੍ਹ ਹੋਵੇ ਜਾਂ ਮਾਨਸਾ ਹੋਵੇ ਜਾਂ ਬਰਨਾਲਾ, ਜਿੱਥੇ ਜਿੱਥੇ ਵੀ ਸਾਡਾ ਪਟਿਆਲਾ, ਕੱਲ੍ਹ ਸਾਡੇ ਵੀ ਮੀਟਿੰਗ ਇੱਥੇ ਹੋਈ ਸੀ ਮੁਲਾਕਾਤ, ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ, ਕਿਸੇ ਤਰ੍ਹਾਂ ਦੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਸਾਡੇ ਜਿੰਨੇ ਵੀ ਮੈਨੂੰ ਲੱਗਦਾ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਉਹ ਤਾਂ ਸਾਰੇ ਇੱਥੇ ਪਟਿਆਲਾ ਜੇਲ੍ਹ ਦੇ ਵਿੱਚ ਨੇ। ਇੱਕ ਸਾਡਾ ਬਲਾਕ ਆਗੂ ਗੁਰਜਿੰਦਰ ਸਿੰਘ ਸਧਾਰਨਪੁਰ, ਉਹ ਹੈਗਾ ਮਤਲਬ ਮਾਨਸਾ ਜੇਲ੍ਹ ਦੇ ਵਿੱਚ। ਕੱਲ੍ਹ ਨੂੰ ਮੈਂ ਉਹਦੀ ਮੁਲਾਕਾਤ ਦੇ ਵਿੱਚ ਜਾ ਰਿਹਾ। ਜਿੰਨੇ ਵੀ ਸਾਡੇ ਜੇ ਕਿਸੇ ਮੇਰੇ ਪਾਤੜਾਂ ਬਲਾਕ ਦੇ ਜਾਂ ਕਿਸੇ ਜ਼ਿਲ੍ਹੇ ਦੇ ਨੇ ਮਤਲਬ ਜਾਣਾ ਹੋਵੇ ਮੇਰੇ ਨਾਲ, ਤਾਂ ਮੇਰੇ ਨਾਲ ਸੰਪਰਕ ਕਰਕੇ ਉਹ ਜਾ ਸਕਦਾ। ਸੋ ਹੁਣ ਮੈਂ ਬੇਨਤੀ ਕਰਦਾ ਗੁਰਨਾਮ ਸਿੰਘ ਜੀ ਢੈਂਠਲ ਇਹ ਆਉਣ, ਇਹਨਾਂ ਤੋਂ ਬਾਅਦ ਬੂਟਾ ਸਿੰਘ ਜੀ ਸਿੱਧੂਪੁਰ ਉਹ ਤਿਆਰ ਰਹਿਣ ਜੀ। ਬੂਟਾ ਸਿੰਘ ਜੀ ਸ਼ਾਦੀਪੁਰ ਇਸ ਤੋਂ ਬਾਅਦ ਤਿਆਰ ਰਹਿਣ ਜੀ। ਗੁਰਨਾਮ ਸਿੰਘ ਜੀ ਢੈਂਠਲ ਆਓ ਜੀ।
ਆਪਣੇ ਹੱਕਾਂ ਲਈ ਜੂਝ ਰਹੇ ਮੇਰੇ ਕਿਸਾਨ ਸਾਥੀਓ ਤੇ ਸਾਡੀਆਂ ਮਾਵਾਂ ਭੈਣਾਂ, ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਬਹੁਤ ਸੂਝਵਾਨ ਸਾਡੇ ਆਗੂਆਂ ਨੇ ਆਪਦੀ ਨੌਲੇਜ ਦੇ ਵਿੱਚੋਂ ਔਰ ਜਿਹੜਾ ਹੁਣ ਵਰਤਾਂਤ ਪੰਜਾਬ ਦੀ ਬੁੱਚੜ ਸਰਕਾਰ ਨੇ ਇਹ ਬੀਤਿਆ ਹੈ, ਇਹ ਵਰਤਾਇਆ ਹੈ, ਉਸ ਦੇ ਬਾਰੇ ਵੀ ਬਹੁਤ ਵਿਸਤਾਰ ਦੇ ਨਾਲ ਗੱਲ ਹੋਈ ਹੈ। ਸੋ ਸਾਥੀਓ, ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਸਾਡੇ ਪਿਛਲੇ ਇਤਿਹਾਸ ਵੱਲ ਚਲੇ ਜਾਈਏ, ਸਾਡੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਜਿਹੜੇ ਕ੍ਰਾਂਤੀਕਾਰੀ ਲੋਕ ਨੇ, ਆਪਣੇ ਹੱਕਾਂ ਵਾਸਤੇ ਲੜਨ ਵਾਲੇ ਲੋਕ ਨੇ, ਉਹਨਾਂ ਨਾਲ ਸ਼ੁਰੂ ਤੋਂ ਇਹ ਬੀਤਦਾ ਆਇਆ। ਜਿਵੇਂ ਕਿ ਉਹਨਾਂ ਪਹਾੜੀ ਰਾਜਿਆਂ ਨੇ ਸਾਡੇ ਗੁਰੂ ਮਹਾਰਾਜ ਨੂੰ ਸਹੁੰ ਖਾਧੀ ਕਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਦੇ ਵੀ ਤੁਸੀਂ ਕਿਲ੍ਹੇ ਨੂੰ ਛੱਡ ਦਿਓ, ਅਸੀਂ ਬਿਲਕੁਲ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤਾਂ ਫਿਰ ਉਹਨਾਂ ਨੇ ਉਹ ਵਾਅਦਾ ਖਿਲਾਫੀ ਕਰੀ। ਉਸ ਤੋਂ ਅੱਗੇ ਆਣ ਕੇ ਗੰਗੂ ਪਾਪੀ ਨੇ ਸਾਡੇ ਛੋਟੇ ਛੋਟੇ ਦੋ ਮਾਸੂਮ ਬੱਚੇ, ਸਾਡੇ ਗੁਰੂ ਮਹਾਰਾਜ ਦੇ 11 ਤੇ 9 ਸਾਲ ਦੀ ਉਮਰ ਦੇ, ਤੇ ਨਾਲ ਸਾਡੀ ਬਿਰਧ ਸਾਡੀ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਭੁਲੋ ਕੇ ਆਪਦੇ ਘਰ ਦੇ ਵਿੱਚ ਲਿਜਾ ਕੇ ਤੇ ਚੋਰੀ ਕਰਨ ਦੀ ਨੀਅਤ ਦੇ ਨਾਲ ਉਹਨਾਂ ਨੂੰ ਸਰਹੰਦ ਦੀ ਜੇਲ੍ਹ 'ਚ ਫਸਾਇਆ। ਤਾਂ ਉਹੀ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਦੇ ਵਿੱਚ ਉਹੀ ਬੁੱਚੜਾਂ ਵਾਲੀ ਰੂਹ ਜਿਹੜੀ ਹੈ ਉਹ ਪ੍ਰਵੇਸ਼ ਹੈ। ਉਵੇਂ ਕਿਵੇਂ ਐਵੇਂ ਸਾਡੇ ਨਾਲ ਭੁਲੋ ਕੇ ਸਾਡੇ ਆਗੂਆਂ ਨੂੰ ਮੀਟਿੰਗ ਕਰਨ ਦੇ ਬਹਾਨੇ ਆਪਦੇ ਘਰ ਦੇ ਵਿੱਚ ਬੁਲਾ ਕੇ ਤੇ ਉਸ ਤੋਂ ਬਾਅਦ ਸਾਡੇ ਬਾਰਡਰਾਂ ਉੱਤੇ ਬਣੇ ਹੋਏ ਘਰਾਂ ਦੇ ਉੱਤੇ ਡਾਕਾ ਮਾਰਿਆ। ਉਹ ਮੋਰਚਾ ਚੱਕਿਆ ਨੇ, ਇਹਨਾਂ ਨੇ ਡਾਕਾ ਮਾਰਿਆ, ਇਹਨਾਂ ਨੇ ਸਾਡੀਆਂ ਚੋਰੀਆਂ ਕੀਤੀਆਂ ਨੇ। ਚੋਰੀ ਕਰਨ ਦੀ ਨੀਅਤ ਦੇ ਨਾਲ ਹੀ ਇਹਨਾਂ ਨੇ ਰਾਤ ਦਾ ਜਿਹੜਾ ਉਹ ਸਮਾਂ ਸੀ ਉਹ ਲਿਖਿਆ। ਰਾਤ ਦੇ ਸਮੇਂ ਦੇ ਵਿੱਚ ਜਿੱਥੇ 5000 ਪੁਲਿਸ ਕਰਮੀਆਂ ਨੇ ਉੱਥੇ ਚੋਰੀ ਦੀ ਨੀਅਤ ਦੇ ਨਾਲ ਡਾਕਾ ਮਾਰਿਆ ਤੇ ਸਾਡੇ ਉੱਥੇ ਬੈਠੇ ਹੋਏ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਰਾਤ ਦਾ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਹੋਇਆ ਸੀ, ਤੇ ਉਸ ਟਾਈਮ ਦੇ ਉੱਤੇ ਇਹਨਾਂ ਨੇ ਜਾ ਕੇ ਡਾਕਾ ਮਾਰਿਆ ਤੇ ਉਹਨਾਂ ਬਜ਼ੁਰਗਾਂ ਨੂੰ, ਕਈਆਂ ਨੂੰ ਤੇ ਵਿਚਾਰੇ ਤੁਰ ਕੇ ਗਏ ਉਹ ਸਟੇਸ਼ਨਾਂ ਤੱਕ, ਤੇ ਕਈਆਂ ਨੂੰ ਉਹਨਾਂ ਨੇ ਚੱਕ ਕੇ ਬੱਸਾਂ ਦੇ ਵਿੱਚ ਭਰ ਕੇ ਜੇਲ੍ਹਾਂ ਦੇ ਵਿੱਚ ਲੈ ਗਏ ਤੇ ਬਾਅਦ ਦੇ ਵਿੱਚ ਇਹਨਾਂ ਨੇ ਰੱਜ ਕੇ ਸਾਡੀ ਚੋਰੀ ਕਰੀ ਹੈ। ਸਾਡਾ ਉੱਥੇ ਦੋਨਾਂ ਬਾਰਡਰਾਂ ਦੇ ਉੱਤੇ ਕਿਸੇ ਬਾਹਰਲੇ ਬੰਦੇ ਨੇ ਇੱਕ ਵੀ ਸਮਾਨ ਨਹੀਂ ਛੇੜਿਆ। ਜਿੰਨੇ ਦਾ ਜਿੰਨਾ ਸਮਾਨ ਹੈ ਉਹ ਪੰਜਾਬ ਪੁਲਿਸ ਨੇ ਗੁੰਡਾਗਰਦੀ ਕਰਕੇ ਉਹ ਸਾਡੇ ਸਮਾਨ ਦੀ ਚੋਰੀ ਕਰੀ ਹੈ। ਸਾਡੇ ਪਹਿਲਾਂ ਸਾਡੇ ਆਗੂਆਂ ਨੇ ਵੀ ਦੱਸਿਆ, ਸਾਨੂੰ ਇਹ ਚੀਜ਼ ਦਾ ਬਹੁਤ ਵੱਡਾ ਦੁੱਖ ਲੱਗਾ ਕਿ ਜਿਹੜੀ ਪੰਜਾਬ ਪੁਲਿਸ ਨੂੰ ਅਕਸਰ ਸਾਡੇ ਸਾਰੇ ਭਰਾ ਕਹਿੰਦੇ ਨੇ ਵੀ ਇਹ ਸਾਡੇ ਘਰਾਂ ਦੇ ਲੋਕ ਨੇ, ਇਹ ਸਾਡੇ ਆਪਣੇ ਨੇ, ਪਿਛਲੇ 13 ਮਹੀਨਿਆਂ ਤੋਂ ਸਾਡੇ ਮੋਰਚੇ ਦੇ ਵਿੱਚ ਜਾ ਕੇ ਸਾਡੇ ਮੋਰਚੇ ਦੇ ਵਿੱਚੋਂ ਅੰਨ ਪਾਣੀ ਛਕਦੇ ਰਹੇ ਨੇ, ਸਾਡਾ ਉੱਥੇ ਲੂਣ ਪਾਣੀ ਛਕਦੇ ਰਹੇ ਨੇ। ਇਹਨਾਂ ਨੇ ਨਮਕ ਹਰਾਮੀ ਕੀਤੀ। ਕੋਈ ਇੱਕ ਵੀ ਐਸਾ ਮਾਈ ਦਾ ਲਾਲ ਨਹੀਂ ਜੰਮਿਆ ਪੰਜਾਬ ਪੁਲਿਸ ਦੇ ਵਿੱਚ ਨੇ ਇੱਕ ਨੇ ਵੀ ਕਿਹਾ ਹੋਏ ਵੀ ਅਸੀਂ ਮੋਰਚੇ ਦੇ ਉੱਤੇ ਹਮਲਾ ਨਹੀਂ ਕਰਾਂਗੇ, ਅਸੀਂ ਆਪਣੀ ਨੌਕਰੀ ਛੱਡ ਦਿੰਦੇ ਆ। ਜੇ ਕਿਤੇ ਇੱਕ ਵੀ ਐਸਾ ਬੰਦਾ ਜੰਮ ਜਾਂਦਾ ਤੇ ਉਹਨੂੰ ਲੋਕ ਸੋਨੇ ਨਾਲ ਤੋਲ ਦਿੰਦੇ, ਪਰ ਇਹਨਾਂ ਦੀ ਜ਼ਮੀਰ ਖਤਮ ਹੈ ਪੰਜਾਬ ਪੁਲਿਸ ਦੀ। ਇਹ ਤਾਂ ਸਿੱਧੇ ਹੋ ਕੇ ਤੇ ਸਾਡੇ ਸਿਲੰਡਰਾਂ ਨੂੰ ਤੇ ਸਾਡੇ ਟੀਵੀਆਂ ਨੂੰ, ਸਾਡੇ ਕੂਲਰਾਂ ਨੂੰ ਲੁੱਟਣ ਦੀ ਨੀਅਤ ਦੇ ਨਾਲ ਪੈ ਗਈ। ਉਸ ਦੇ ਪਿੱਛੇ ਪੰਜਾਬ ਸਰਕਾਰ ਵੀ ਨਹੀਂ ਪਿੱਛੇ ਰਹੀ, ਜਿਸ ਨੇ ਇਹ ਧਾਵਾ ਬੋਲਿਆ। ਤੇ ਤੁਹਾਡੇ ਸਾਹਮਣੇ ਕੱਲ੍ਹ ਦੀਆਂ ਵੀਡੀਓ ਚੱਲ ਰਹੀਆਂ ਨੇ, ਜਿਹੜਾ ਘਨੌਰ ਦਾ ਐਮਐਲਏ ਗੁਰਲਾਲ ਸਿੰਘ, ਉਹਦੇ ਘਰੋਂ 4-5 ਟਰਾਲੀਆਂ ਟਰੈਕਟਰ ਬਰਾਮਦ ਹੋ ਰਹੇ ਨੇ। ਸੋ ਅਸੀਂ ਅੱਜ ਇਸ ਮੰਚ ਤੋਂ ਇਹ ਮੰਗ ਵੀ ਕਰਾਂਗੇ, ਕਿਉਂਕਿ ਪੰਜਾਬ ਪੁਲਿਸ ਜਿਹੜੀ ਸਰਕਾਰ ਉਹ ਤਾਂ ਖਤਮ ਹੈ। ਅਸੀਂ ਉੱਚ ਅਧਿਕਾਰੀ, ਜੇ ਕੋਈ ਕਿਸੇ ਦੀ ਜ਼ਮੀਰ ਜਾਗਦੀ ਹੈ, ਉਹਦੇ ਕੋਲੋਂ ਅੱਜ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮੋਢੇ ਦੇ ਉੱਤੇ ਇਹਨਾਂ ਨੇ ਸਟਿੱਕਰ ਲਾਏ ਨੇ, ਜਿਹੜੇ ਸਟਿੱਕਰ ਦੇ ਉੱਤੇ ਲਿਖਿਆ ਹੋਇਆ "ਚੁੱਪ ਕਰ ਮਨ ਸੇ ਕਬੂ ਨਾ ਡਰੂ।" ਅਸੀਂ ਅੱਜ ਮੰਗ ਕਰਦੇ ਹਾਂ ਵੀ ਉਹ ਸਟਿੱਕਰ ਇਹਨਾਂ ਦਾ ਲਹਿਣਾ ਚਾਹੀਦਾ ਹੈ। ਇਹ ਉਹ ਸਟਿੱਕਰ ਲਾਉਣ ਦੇ ਹੱਕਦਾਰ ਨਹੀਂ। ਸਾਡੀ ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹਨਾਂ ਨੇ ਆਪਣੇ ਮੋਢਿਆਂ ਦੇ ਉੱਤੇ ਲਾ ਕੇ ਤੇ ਲੋਕਾਂ ਦੇ ਉੱਤੇ ਜ਼ੁਲਮ ਕੀਤਾ। ਇਹਨਾਂ ਨੂੰ ਉਹ ਸਟਿੱਕਰ ਲਾਉਣ ਦਾ ਬਿਲਕੁਲ ਹੱਕ ਨਹੀਂ, ਉਹ ਸਟਿੱਕਰ ਲਹਿਣੇ ਚਾਹੀਦੇ ਨੇ, ਕਿਉਂਕਿ ਇਹ ਉਹੀ ਬਾਣੀ ਗੁਰੂ ਮਹਾਰਾਜ ਦੀ ਲਾ ਕੇ ਤੇ ਢਾਬਿਆਂ 'ਚ ਜਾਂਦੇ ਨੇ, ਮੀਟ ਸ਼ਰਾਬ ਮਛਲੀ ਖਾਂਦੇ ਨੇ ਤੇ ਲੋਕਾਂ ਦੀ ਲੁੱਟ ਕਰਦੇ ਨੇ। ਤੇ ਸਾਡੇ 13 ਮਹੀਨਿਆਂ ਤੋਂ ਬਣਾਏ ਹੋਏ ਘਰ, ਜਿਨ੍ਹਾਂ ਦੇ ਵਿੱਚ ਅਸੀਂ ਤੁਪਕਾ ਤੁਪਕਾ ਜੋੜ ਕੇ, ਰੁਪਈਆ ਰੁਪਈਆ ਇਕੱਠਾ ਕਰਕੇ 13 ਮਹੀਨਿਆਂ ਤੋਂ ਆਪਣੇ ਘਰ ਬਣਾਏ ਸੀ, ਇੱਕ ਇੱਕ ਚੀਜ਼ ਮੁੱਲ ਖਰੀਦ ਕੇ ਉਹਨਾਂ ਘਰਾਂ ਦੇ ਵਿੱਚ ਰੱਖੀ ਸੀ, ਤੇ ਇਹਨਾਂ ਨੇ ਜ਼ਾਲਮਾਂ ਵਾਂਗੂ ਸਾਡੇ ਘਰਾਂ ਦੇ ਉੱਤੇ ਮਸ਼ੀਨਾਂ ਚਲਾਈਆਂ, ਬੁਲਡੋਜ਼ਰ ਚਲਾਏ। ਉਹ ਲੋਕੀ ਤਾਂ ਪੰਛੀਆਂ ਦੇ ਆਲ੍ਹਣੇ ਟੰਗ ਰਹੇ ਨੇ ਦਰਖਤਾਂ ਦੇ। ਉਹ ਬੇਸ਼ਰਮਾ ਬੁੱਚੜਾ, ਉਹ ਤੂੰ ਵੇਖ ਗਰੀਬਾਂ ਦੇ ਘਰ ਢਾਉਂਦਿਆਂ ਤੈਨੂੰ ਸ਼ਰਮ ਨਹੀਂ ਆਈ? ਉਹ ਲੋਕਾਂ ਦੀ ਹੱਕ ਦੀ ਕਮਾਈ ਦਾ ਲੱਗਾ ਹੋਇਆ ਪੈਸਾ ਤੋੜਨ ਲੱਗਾ ਤੈਨੂੰ ਰਤਾ ਵੀ ਸ਼ਰਮ ਨਹੀਂ ਆਈ? ਸ਼ਰਮ ਕਰ। ਪਰ ਇਹਦੀ ਗੱਲ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੇਵਾਂਗੇ। ਅਸੀਂ ਉਡੀਕ ਰਹੇ ਹਾਂ ਵੀ ਸਾਡੇ ਆਗੂ ਸਾਨੂੰ ਕੋਈ ਐਸੀ ਕਾਲ ਦੇਣ ਜਿਹਦੇ ਨਾਲ ਅਸੀਂ ਇਹਨਾਂ ਦੇ ਘਰਾਂ ਦੀ ਘੇਰਾਬੰਦੀ ਕਰੀਏ, ਇਹਨਾਂ ਦੀਆਂ ਨਾਸਾਂ 'ਚ ਧੂੰ ਲਿਆ ਦਈਏ। ਸਾਡੇ ਆਗੂਆਂ ਦੀ ਅਸੀਂ ਕਾਲ ਦੀ ਉਡੀਕ ਕਰ ਰਹੇ ਹਾਂ। ਜੋ ਵੀ ਸਾਡੇ ਆਗੂਆਂ ਦੀ ਕਾਲ ਆਊਗੀ, ਅਸੀਂ ਉਸ ਦੇ ਉੱਤੇ ਪਹਿਰਾ ਦੇ ਕੇ ਇਹਨਾਂ ਦਾ ਜਿਉਣਾ ਹਰਾਮ ਕਰ ਦਿਆਂਗੇ। ਤੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਸਾਰੇ ਆਗੂ ਆਏ ਹੋ, ਜਾ ਕੇ ਆਪੋ ਆਪਣੇ ਬਲਾਕਾਂ ਵਿੱਚ, ਆਪੋ ਆਪਣੇ ਜ਼ਿਲ੍ਹਿਆਂ ਵਿੱਚ ਐਸੀ ਤਿਆਰੀ ਕਰੋ ਕਿ ਜੇ ਸਾਨੂੰ ਆਗੂਆਂ ਵੱਲੋਂ ਅੱਧੀ ਰਾਤ ਵੀ ਕੋਈ ਕਾਲ ਆਉਂਦੀ ਹੈ ਤੇ ਅਸੀਂ ਇੰਨਾ ਵੱਡਾ ਧਾਵਾ ਬੋਲੀਏ ਕਿ ਇਹਦੇ ਪੈਰਾਂ ਥੱਲੇ ਜ਼ਮੀਨ ਖਿਸਕ ਜੇ ਪੰਜਾਬ ਸਰਕਾਰ ਦੇ।
ਤੋ ਇਹ ਜ਼ਰੂਰ ਖਿਸਕਾਵਾਂਗੇ। ਸੋ ਇਹਨਾਂ ਗੱਲਾਂ ਨਾਲ ਹੀ ਮੈਂ ਆਪਦੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੁਰਨਾਮ ਸਿੰਘ ਜੀ ਢੈਂਠਲ ਦਾ। ਹੁਣ ਬੇਨਤੀ ਕਰਦੇ ਆ ਬੂਟਾ ਸਿੰਘ ਜੀ।